ਦੋਸਤੋ, ਕੁਦਰਤ ਦਾ ਨਿਯਮ ਹੈ ਬਦਲਾਵ ਕਰਨਾ ਤੇ ਕੋਈ ਵੀ ਚੀਜ਼ ਹਮੇਸ਼ਾ ਲਈ ਇਕਸਾਰ ਰਹਿੰਦੀ ਨਹੀਂ। ਸਮਾਂ ਆਉਣ ਤੇ ਹਰ ਸ਼ੈ ਬਦਲੀ ਹੋ ਜਾਂਦੀ ਹੈ। ਤੇ ਦੋਸਤੋ, ਇਹ ਗੁਰਬਾਣੀਆਂ ਦਾ ਫਰਮਾਨ ਵੀ ਹੈ, ਜੋ ਆਇਆ ਸੋ ਚਲਸੀ, ਸਭ ਕੀ ਆਏ ਵਾਰੀਐ। ਦੋਸਤੋ, ਇਹ ਇਕੱਲਾ ਸ਼ਬਦ ਇਨਸਾਨ ਤੇ ਹੀ ਲਾਗੂ ਨਹੀਂ, ਇਹ ਜਿੰਨੀ ਵੀ ਪਰਮਾਤਮਾ ਨੇ ਪ੍ਰਕਿਰਤੀ ਸਾਜੀ ਹੋਈ ਹੈ, ਇਹ ਹਰ ਇੱਕ ਸ਼ੈ ਤੇ ਲਾਗੂ ਹੁੰਦਾ ਹੈ। ਜਿਵੇਂ ਪਤਝੜ ਤੋਂ ਬਾਅਦ ਬਹਾਰ ਆ ਜਾਂਦੀ ਹੈ, ਗਰਮੀਆਂ ਤੋਂ ਬਾਅਦ ਠੰਡ ਆ ਜਾਂਦੀ ਹੈ, ਜਵਾਨੀ ਤੋਂ ਬਾਅਦ ਬੁਢਾਪਾ ਆ ਜਾਂਦਾ ਹੈ। ਤੇ ਦੋਸਤੋ, ਇਸੇ ਤਰ੍ਹਾਂ ਇਨਸਾਨ ਦੀ ਜ਼ਿੰਦਗੀ ਵਿੱਚ ਵੀ ਦੁੱਖ ਸੁੱਖ ਆਉਂਦੇ ਹੀ ਰਹਿੰਦੇ ਹਨ, ਪਰ ਕੁਦਰਤ ਨੇ ਇੱਕ ਐਸੀ ਸਮੇਂ ਦੀ ਚਾਲ ਬਣਾਈ ਹੋਈ ਹੈ ਕਿ ਇਹ ਕਿਸੇ ਦੇ ਵੀ ਦੁੱਖ ਸੁੱਖ ਵਿੱਚ ਸਮਾਂ ਕਦੇ ਰੁਕਦਾ ਨਹੀਂ। ਇਹ ਆਪਣੀ ਚਾਲੇ ਟਿਕ ਟਿਕ ਚੱਲਦਾ ਹੀ ਰਹਿੰਦਾ ਹੈ। ਦੋਸਤੋ, ਇਸੇ ਸਮੇਂ ਦੀ ਚਾਲ ਇਨਸਾਨ ਨੂੰ ਸਮਝ ਨਹੀਂ ਆਈ, ਭੁਲੇਖੇ ਵਿੱਚ ਹੀ ਬਚਪਨ ਗਵਾ ਦਿੰਦਾ ਹੈ, ਭੁਲੇਖੇ ਵਿੱਚ ਹੀ ਜਵਾਨੀ ਤੇ ਪਛਤਾਵੇ ਵਿੱਚ ਬੁਢਾਪਾ ਗਵਾ ਲੈਂਦਾ ਹੈ। ਦੋਸਤੋ, ਇਹ ਜੋ ਜਨਮ ਮਿਲਿਆ ਹੈ, ਇਹ ਸਾਨੂੰ ਬਾਰ-ਬਾਰ ਮਿਲਣ ਵਾਲਾ ਨਹੀਂ ਹੈ। ਇਸੇ ਲਈ ਕਬੀਰ ਸਾਹਿਬ ਨੇ ਕਿਹਾ ਹੈ, ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ। ਦੋਸਤੋ, ਇਹ ਸਾਨੂੰ ਜਨਮ ਬਾਰ-ਬਾਰ ਮਿਲਣ ਵਾਲਾ ਨਹੀਂ ਹੈ। ਜਿਵੇਂ ਇੱਕ ਵਾਰ ਫਲ ਦਰਖਤ ਨਾਲੋਂ ਟੁੱਟ ਜਾਂਦਾ ਹੈ ਤੇ ਉਹ ਕਦੇ ਦੁਬਾਰਾ ਲੱਗਦਾ ਨਹੀਂ, ਉਹ ਗਲ ਜਾਂਦਾ ਹੈ, ਸੜ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਇਸ ਤੋਂ ਇਲਾਵਾ ਉਸ ਦਾ ਹੋਰ ਕੋਈ ਵੀ ਟਿਕਾਣਾ ਨਹੀਂ, ਪਰ ਉਸ ਦੀ ਜਗ੍ਹਾ ਨਵਾਂ ਫਲ ਜ਼ਰੂਰ ਆ ਜਾਂਦਾ ਹੈ। ਇਸ ਲਈ ਸਮੇਂ ਦੀ ਉਡੀਕ ਕਰਨੀ ਪਵੇਗੀ, ਧੀਰਜ ਰੱਖਣਾ ਹੋਵੇਗਾ, ਕਿਉਂਕਿ ਸਮਾਂ ਹਰ ਇੱਕ ਤੇ ਆ ਜਾਂਦਾ ਹੈ ਤੇ ਕੁਝ ਫੈਸਲੇ ਸਾਨੂੰ ਸਮੇਂ ਉੱਤੇ ਛੱਡ ਦੇਣੇ ਚਾਹੀਦੇ ਹਨ। ਉਦਾਹਰਨ ਤੌਰ ਤੇ ਅੱਜ ਸਾਡੇ ਘਰ ਕੋਈ ਭਾਜੀ ਦੇ ਕੇ ਜਾਂਦਾ ਹੈ ਤਾਂ ਉਹ ਭਾਜੀ ਅਸੀਂ ਉਸ ਨੂੰ ਉਸੇ ਵੇਲੇ ਨਹੀਂ ਮੋੜਦੇ, ਪਰ ਸਮਾਂ ਆਉਣ ਤੇ ਜ਼ਰੂਰ ਮੋੜ ਦਿੱਤੀ ਜਾਂਦੀ ਹੈ। ਇਸ ਲਈ ਹਮੇਸ਼ਾ ਪੋਜ਼ਿਟਿਵ ਸੋਚੋ, ਦਿਮਾਗ ਨੂੰ ਖੁੱਲ੍ਹਾ ਰੱਖੋ ਤਾਂ ਕਿ ਆਉਣ ਵਾਲੇ ਸਮੇਂ ਦੀ ਨਜ਼ਾਕਤ ਨੂੰ ਛੇਤੀ ਪੜ੍ਹ ਸਕੋ, ਸਮੇਂ ਦੇ ਨਾਲ ਚੱਲ ਸਕੋ। ਦੋਸਤੋ, ਸਮੇਂ ਦੇ ਨਾਲ ਚੱਲਣ ਲਈ ਸਾਨੂੰ ਸਹਿਣਸ਼ੀਲ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਾਹਲੇ ਪੈਣ ਨਾਲ ਕਦੇ ਵੀ ਕੰਮ ਕੋਈ ਠੋਸ ਨਹੀਂ ਹੁੰਦੇ। ਜਲਦਬਾਜ਼ੀ ਵਿੱਚ ਲਏ ਗਏ ਫੈਸਲੇ ਹਮੇਸ਼ਾ ਅਣਸੁਖਾਵੇਂ ਰਹੇ ਹਨ, ਕਿਉਂਕਿ ਜਲਦਬਾਜ਼ੀ ਇਨਸਾਨ ਗੁੱਸੇ ਵਿੱਚ ਆ ਕੇ ਕਰਦਾ ਹੈ ਤੇ ਗੁੱਸੇ ਵਿੱਚ ਇਨਸਾਨ ਦਾ ਦਿਮਾਗ ਅਪਸੈਟ ਹੁੰਦਾ ਹੈ, ਜੋ ਕਦੇ ਸਹੀ ਸੁਝਾਅ ਦਿੰਦਾ ਨਹੀਂ। ਇਸ ਲਈ ਸਹਿਣਸ਼ੀਲਤਾ ਇਨਸਾਨ ਦਾ ਸਭ ਤੋਂ ਵੱਡਾ ਗੁਣ ਹੈ, ਜਿਸ ਨੂੰ ਗੋਡ ਗਿਫਟ ਵੀ ਕਿਹਾ ਜਾਂਦਾ ਹੈ, ਜੋ ਹਰ ਇੱਕ ਇਨਸਾਨ ਦੇ ਹਿੱਸੇ ਆਉਂਦਾ ਨਹੀਂ। ਪਰ ਕਈ ਲੋਕ ਸਹਿਣਸ਼ੀਲ ਇਨਸਾਨ ਨੂੰ ਡਰਪੋਕ ਜਾਂ ਕਮਜ਼ੋਰ ਸਮਝਣ ਲੱਗ ਜਾਂਦੇ ਹਨ, ਜਦੋਂ ਕਿ ਉਹ ਇਨਸਾਨ ਬਹਾਦਰ ਹੁੰਦਾ ਹੈ। ਕਿਸੇ ਦੀ ਗੱਲ ਨੂੰ ਜਰ ਜਾਣਾ ਕੋਈ ਆਸਾਨ ਗੱਲ ਨਹੀਂ, ਨਹੀਂ ਤਾਂ ਹਰੇਕ ਇਨਸਾਨ ਆਪਣਾ ਆਪਣਾ ਰੌਲਾ ਪਾ ਰਿਹਾ ਹੈ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਲਈ ਆਹ ਕੰਮ ਕੀਤਾ ਹੈ, ਤੇ ਹਰ ਕੋਈ ਮੈਂ ਮੈਂ ਕਰ ਰਿਹਾ ਹੈ। ਸੋ ਦੋਸਤੋ, ਇਹ ਵਿਚਾਰ ਤੁਹਾਨੂੰ ਕਿਵੇਂ ਲੱਗੇ? ਚੰਗੇ ਲੱਗੇ ਹੋਣ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਟਾਈਮ ਦੇਣ ਲਈ ਆਪ ਜੀ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।